ਛੰਨਾ ਵਾਲੇ ਭੂਰੀ ਨੂੰ ਮਨਦੀਪ ਯੂਕੇ, ਲਵਲੀ ਯੂਕੇ, ਨਿੰਦੀ ਯੂਕੇ, ਗਰਚਾ ਯੂਕੇ ਤੇ ਕਾਲਾ ਰਾਏਕੋਟ ਹੁਣਾਂ ਦੇ ਤਰਫੋਂ ਮੇਰੇ ਮਿੱਤਰੋ ਲੰਡੀ ਜੀਪ ਦੇ ਕੇ ਵੱਡਾ ਮਾਨ ਸਨਮਾਨ ਕੀਤਾ ਜਾਣਾ ਸੁਖਰਾਜ ਜੀ। ਇਧਰਲੇ ਪਾਸੇ ਸ਼ੀਲੂ ਬਲਹਾਰਾ ਮੇਰੇ ਮਿੱਤਰੋ ਕੱਲ ਵੀ ਦੁਨੀਆ ਨਚਾਈ ਹੈ ਤੇ ਕਹਿੰਦੇ ਭਾਈ ਟਰੈਕਟਰ ਜਿੱਤੇ ਹੋਏ ਨੇ। ਉਹ ਵੇਖੋ ਕਹਿੰਦੇ ਸ਼ੀਲੂ ਹਰਿਆਣੇ ਵਾਲਾ।
ਬਾਈ ਟਰੈਕਟਰ ਜਿੱਤੇ ਐ। ਅੱਜ ਦੇ ਟਾਈਮ ਦੇ ਵਿੱਚ ਸ਼ੀਲੂ ਦੀਆਂ ਗੱਲਾਂ ਨੌਜਵਾਨ ਵੀ ਗੱਲਾਂ ਕਰ ਰਿਹਾ ਤੇ ਬਜ਼ੁਰਗ ਵੀ ਗੱਲਾਂ ਕਰਦੇ ਆ ਵੀ ਇਹਦੇ ਸਟੈਮਨੇ ਦੀ ਦਾਦ ਦੇਣੀ ਬਣਦੀ ਹੈ, ਇਹਦੀ ਮਿਹਨਤ ਦੀ ਦਾਦ ਦੇਣੀ ਬਣਦੀ ਹੈ। ਇਹ ਥੱਕਦਾ ਹੀ ਨਹੀਂ, ਇਹਦਾ ਸਟੈਮਨਾ ਇੰਨਾ ਕਿੱਦਾਂ ਬਣਿਆ? ਪਰ ਮਿਹਨਤਾਂ ਬੋਲਦੀਆਂ, ਰੱਬ ਦੀ ਰਹਿਮਤ ਬੋਲਦੀ ਹੈ। ਲਓ ਬਾਬਰਾ ਠੀਕਰੀ ਵਾਲੇ ਪਿੰਡ ਦਾ ਪਾਉਂਦਾ ਹੋਇਆ ਰੇਡ। ਆਹ ਨੌਜਵਾਨ ਦਾ ਵੀ ਸਰੀਰ ਸੋਹਣਾ, ਆਓ ਗੋਰਾ ਨਿਸ਼ੋ ਰੰਗ ਤੇ ਮੁੰਡਾ ਕਹਿੰਦੇ ਕੌਡੀ ਜਦੋਂ ਯਾਰ ਪਾਉਂਦੇ ਐ ਫਿਰ ਤਾੜੀਆਂ ਨਾਲ ਗੂੰਜਦਾ ਮੈਦਾਨ, ਰੇਡ ਜਦੋਂ ਯਾਰ ਪਾਉਂਦੇ ਐ।
ਹਾਂ,
ਲਓ ਰਸੂਲਪੁਰੀਆ ਚੜ੍ਹਦੀ ਰਿਸ਼ਤਾ ਗੱਭਰੂ।
ਲੋ ਗੂੰਜੇ ਤਾੜੀਆਂ ਨਾਲ ਉਦੋਂ ਸਮਾਨ। ਸੁਰਖਪੁਰ ਤੇ ਭੁੱਲਣ ਦੀਆਂ ਟੀਮਾਂ ਦੇ ਖਿਡਾਰੀ ਜਿਹੜੇ ਮੈਦਾਨਾਂ ਵੱਲ ਆਉਣ, ਟੀਮਾਂ ਦੇ ਖਿਡਾਰੀ ਵੀ ਜਿਹੜੇ ਉਹ ਵੀ ਤਿਆਰੀਆਂ ਫੜਨ ਮੇਰੇ ਮਿੱਤਰੋ। ਅਮਰੀਕ ਖੋਸਾ ਕੋਟਲਾ ਤੇ ਬਿੱਲਾ ਲਲ ਤੋਂ ਉਹ ਵੀ ਤਿਆਰੀਆਂ ਫੜਨਗੇ। ਲੋ ਛੰਨਾ ਵਾਲਾ ਭੂਰੀ ਰੱਜ ਕੇ ਸੁਨੱਖਾ ਮੇਰੇ ਮਿੱਤਰੋ ਚੋਬਰ ਲੈ ਕੇ ਸ਼ਕਤੀ ਬਾਬੇ ਦੀਪ ਸਿੰਘ ਜਿਹਾ ਜੋਸ਼ ਧਾਰ ਆਏ, ਪੀਰਾਂ ਫਕੀਰਾਂ ਦੀ ਧਰਤ ਦੇ ਜਾਏ ਗੱਭਰੂ ਆ ਕੌਡੀ ਖੇਡਣ ਲਈ ਹੋ ਕੇ ਤਿਆਰ ਆਏ ਕਿ ਦਿੱਤੀ ਗੁੜਤੀ ਇਹਨਾਂ ਨੂੰ ਪੰਜਾਂ ਪਾਣੀਆਂ ਨੇ, ਪੰਜਾਂ ਬਾਣੀਆਂ ਦੇ ਸ਼ਬਦ ਉਚਾਰ ਆਏ ਕਿ ਨਿਤ ਹੋਣ ਕਬੱਡੀ ਦੇ ਮੈਚ ਵੱਡੇ ਤੇ ਸੇਖੇ ਵਾਲਾ ਆਖਦਾ ਨਿਤ ਬਹਾਰ ਆਏ।
ਸੰਨ ਕਿਹੜਾ ਗੱਲ ਸਹੀ ਆ।
ਲੋ ਬਾਬਰਾ ਠੀਕਰੀਵਾਲ ਦੀ ਧਰਤੀ ਦਾ ਮੇਰੇ ਮਿੱਤਰੋ।
ਬਾਬਰਾ ਕਬੱਡੀ ਪਾਉਣ ਲਈ ਵਾਧਾ ਹੈ। ਸਿਮਰ ਸਿੱਧੂ, ਅਮਨ ਸਿੱਧੂ ਤੇ ਸੁਖਵੀਰ ਰਾਏ ਹੁਣੀ, ਲਖਵੀਰ ਰਾਏ ਹੁਣੀ, ਉਹਨਾਂ ਵੀਰਾਂ ਨੇ ਕਹਿੰਦੇ ਜਿਹੜੀ ਛੰਨਾ ਵਾਲੇ ਭੂਰੀ ਹੋਣਾ ਦੀ ਟੀਮ ਸਪਾਂਸਰ ਕੀਤੀ ਹੈ, ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਪਰ ਪਈ ਰੇਡ ਤੇ ਗੱਲ ਮੁਸ਼ਕਲ ਹੈ। ਆਓ ਨਵੀਂ ਜਿਹੀ ਉਮਰ ਦਾ ਮੁੰਡਾ ਗੱਲ ਬਣਾਉਣ ਲੱਗਿਆ ਦੋ ਖਿਡਾਰੀਆਂ ਦੇ ਦਰਮਿਆਨ। ਆਓ ਵੱਜਦੀਆਂ ਤਾੜੀਆਂ, ਲੋਕ ਖੁਸ਼ ਨੇ। ਇਹ ਤਾੜੀਆਂ ਵੱਜੀਆਂ ਤੋਂ ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆ ਹੁੰਦਾ। ਦੁਨੀਆ ਪੂਜਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ, ਦੁਨੀਆ ਪੂਜਦੀ ਯੋਧਿਆਂ ਨੂੰ। ਇਹ ਵੀ ਸੁਣਿਆ ਜਾਫੀ ਦਾ ਨਾਂ ਦੱਸੀ ਕੀ ਹੈ, ਬੜਾ ਕਮਾਲ ਦਾ ਜੱਫਾ ਲਾਇਆ ਇਸ ਜਾਫੀ ਨੇ। ਲਓ ਅਮਿਤ ਰਸੂਲਪੁਰੀਆ ਬੱਲੇ ਬੱਲੇ ਕਰਾ ਗਿਆ। ਰਸੂਲਪੁਰੀਆ ਅਮਿਤ ਤਕੜਾ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਛੰਨਾ ਵਾਲਾ ਭੂਰੀ ਕੈਨੇਡਾ ਜਾਣਾ ਵੱਡੀ ਗੱਲ, ਕੈਨੇਡਾ ਜਾ ਕੇ ਖੇਡਣਾ ਉਸ ਤੋਂ ਵੀ ਵੱਡੀ ਗੱਲ, ਤੇ ਉਸ ਤੋਂ ਵੱਡੀ ਗੱਲ ਇੱਕ ਮੈਚ ਦਾ ਬੈਸਟ ਹੋਣਾ।
ਕਿੱਧਰ ਗਿਆ ਆਪਣਾ ਚਾਰੀ?
ਪਰ ਇੱਕ ਮੈਚ ਦਾ ਬੈਸਟ ਨਹੀਂ, ਇੱਕ ਸੀਜ਼ਨ ਦਾ ਬੈਸਟ ਨਹੀਂ, ਇਹ ਕਈ ਸੀਜ਼ਨਾਂ ਦਾ ਬੈਸਟ ਹੈ। ਤਾਂ ਗੁਰਦੀਪ ਸਿੰਘ ਪਾਉਂਦਾ ਹੋਇਆ ਰੇਡ।
ਟੈਂਕੀ ਭਰ ਗਈ, ਜੋ ਦੇਖੀ ਆਪਣੀ ਟੈਂਕੀ ਭਰ ਗਈ।
ਆ ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਛੰਨਾ ਵਾਲਾ ਭੂਰੀ ਦੇ ਦੂਸਰੇ ਪਾਸੇ ਸਿੱਖ ਸਰਦਾਰ ਰਸੂਲਪੁਰੀਆ। ਵਾਈ ਦੇ ਧੱਕੇ ਤੇ ਨੰਬਰ ਜਿਹੜਾ ਉਹ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਲੱਬ ਸਾਰੇ ਨਗਰ ਦਾ ਧੰਨਵਾਦ ਹੈ, ਰਾਏਕੋਟ ਦਾ ਧੰਨਵਾਦ ਹੈ ਤੇ ਜਿੰਨੇ ਵੀ ਤੁਸੀਂ ਆਏ ਹੋ ਸਾਰੇ ਦਰਸ਼ਕ ਭਰਾਵਾਂ ਦਾ, ਛੋਟੇ ਬੱਚਿਆਂ ਦਾ, ਨੌਜਵਾਨ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਆਪਣੀ ਵੀ ਆ
ਬਹੁਤ ਵਧੀਆ ਕਬੱਡੀ ਹਰ ਸਾਲ ਹੁੰਦੀ ਹੈ।
ਆਪਣੀ ਭਰ ਗਈ।
ਮਾਲਕ ਮਿਹਰ ਭਰਿਆ ਹੱਥ ਰੱਖੇ। ਪਈ ਹੋਈ ਰੇਡ, ਇਹ ਆ ਲੰਬੜ ਲਓ ਪਾਉਂਦਾ ਹੋਇਆ ਰੇਡ। ਚਾਰ ਜਾਫੀ ਤਿਆਰ, ਇੱਕ ਪਾਸੇ ਸ਼ੀਲੂ ਔਰ ਦੂਸਰੇ ਪਾਸੇ ਮਨੀਸ਼ ਬਲਾਰਾ, ਪਰ ਧੂੜ ਵਾਲਾ ਮਨੀ ਫੈਸਲਾ ਕਰ ਗਿਆ ਵੀ ਨੰਬਰ ਰੇਡਰ ਦੀ ਸੀਟ ਆ ਜੁੜਿਆ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਫਿਰ ਕੱਲ ਨਾ ਬਣੇ, ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ।
ਉਹ ਦਾਅ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ। ਮਿਹਨਤ ਕਰਨੀ ਪੈਂਦੀ ਹੈ, ਖੁਰਾਕ ਖਾਣੀ ਪੈਂਦੀ ਹੈ ਮੇਰੇ ਮਿੱਤਰੋ, ਫੇਰ ਹੀ ਕਹਿੰਦੇ ਬਗਾਨੇ ਪੁੱਤ ਨੂੰ ਲਲਕਾਰ ਮਾਰੀ ਜਾਂਦੀ ਹੈ। ਇਹ ਬਾਬਰਾ ਠੀਕਰੀਵਾਲ ਦੀ ਧਰਤੀ ਦਾ ਮਾਤਾ ਨਸੀਬ ਕੌਰ ਅਕੈਡਮੀ ਫਰਵਾਹੀ ਦੇ ਲਈ ਬਹੁਤ ਤਕੜਾ ਖੇਡਿਆ ਯੂਰਪ ਦੇ ਕੱਪਾਂ ਦੇ ਉੱਤੇ, ਪਰ ਦੁਨੀਆ ਕਹਿੰਦੇ ਨੱਚ ਉੱਠੀ ਹੈ, ਤਾੜੀ ਆਪ ਮੁਹਾਰੇ ਵੱਜੀ ਹੈ ਮੇਰੇ ਮਿੱਤਰੋ। ਬਹੁਤ ਤਕੜਾ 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 ਜੱਫਾ ਖੇਡ ਮੈਦਾਨ ਦੇ ਵਿੱਚ। ਲੈ ਵੀ ਨੌਜਵਾਨਾਂ, ਨਾਮ ਦੱਸ ਇਸ ਗੱਭਰੂ ਦਾ ਕੀ ਹੈ?
ਲਓ ਸ਼ੇਰਾ, ਸ਼ੇਰਾ ਵਾਹ ਓਏ ਸ਼ੇਰਿਆ, ਤਲਵੜੀਆਂ ਸ਼ੇਰੇ ਨੇ ਬੱਲੇ ਬੱਲੇ ਕਰਾਈ ਬਾਈ, ਇੱਕ ਵਾਰੀ ਸ਼ੇਰੇ ਲਈ ਤਾੜੀਆਂ ਮਾਰੋ ਯਾਰ ਜ਼ੋਰਦਾਰ।
ਸ਼ੇਰਾ ਮੇਰੇ ਮਿੱਤਰੋ।
ਤਲਵੜੀਆਂ ਸ਼ੇਰਾ ਵੀ ਬੱਲੇ ਬੱਲੇ ਕਰਾ ਗਿਆ। ਆਓ ਸਾਹਮਣੇ ਮੁਕਾਬਲਾ ਬੜਾ ਵਧੀਆ ਹੈ। ਨਵੀਂ ਉਮਰ ਦੇ ਮੁੰਡੇ ਬਹੁਤ ਸੋਹਣੀ ਟੱਕਰ ਦੇ ਰਿਹਾ, ਨਵੀਂ ਉਮਰ ਦੇ ਮੁੰਡੇ ਬਹੁਤ ਸੋਹਣੀ ਟੱਕਰ ਦੇ ਰਿਹਾ। ਔਰ ਸੂਰਪੁਰੀ ਨੇ ਫੇਰ ਕਬੱਡੀ ਪਾਈ ਤੇ ਟਿੰਕੂ ਬਲਹਾਰੇ ਨਾਲ ਪੈ ਗਿਆ ਪੇਚਾ, ਲੱਗਦਾ ਜ਼ੋਰ। ਕਬੱਡੀ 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 ਕਬੱਡੀ। ਲਓ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਬਹੁਤ ਵਧੀਆ ਮੁਕਾਬਲਾ ਚੱਲਦਾ ਹੈ। ਲੈ ਵੀ ਸੁਖਵੀਰ ਰਾਏ ਤੈਨੂੰ ਮੁਬਾਰਕਬਾਦ ਹੈ। ਅੱਜ ਸੁਖਵੀਰ ਵੀ ਖੁਸ਼ ਹੈ ਵੀ ਟੀਮਾਂ ਵੀ ਵਧੀਆ ਬਣ ਗਈਆਂ। ਪਹਿਲਾਂ ਟੈਨਸ਼ਨ ਹੁੰਦੀ ਹੈ ਵੀ ਆਪਾਂ ਦੋ ਬਾਹਰ ਵਾਲੇ ਕਰਾਈਏ, ਤਿੰਨ ਵਾਲੇ ਕਰਾਈਏ ਜਾਂ ਆਲ ਓਪਨ ਕਰਾਈਏ, ਪਰ ਸੋਲਾਂ ਟੀਮਾਂ, ਸੋਲਾਂ ਦੀਆਂ ਸੋਲਾਂ ਟੀਮਾਂ ਟੌਪ ਦੀਆਂ ਜਿਹੜੀਆਂ ਜਿਸ ਧਰਤੀ ਤੇ ਪੁੱਜੀਆਂ ਹੋਈਆਂ। ਸੋ ਸਾਰੇ ਭਰਾਵਾਂ ਦਾ, ਸੁਖਵੀਰ ਰਾਏ ਹੋਣਾ ਦੇ ਸਾਥੀਆਂ ਦਾ ਧੰਨਵਾਦ ਵੀ ਮੇਲਾ ਟੌਪ ਦਾ ਹੋ ਜਾਣਾ। ਮਾਲਕ ਦੀ ਮਿਹਰ ਹੈ। ਨੰਬਰ ਸੱਤ ਸੱਤ ਹੈ ਨਿਮਿਆ, ਜਿੱਤਣਾ ਕਿਹਨੇ ਤੇ ਹਾਲੇ ਕੋਈ ਪਤਾ ਨਹੀਂ।
ਇਹ ਤਾਂ ਕਹਿੰਦੇ ਰੱਬ ਹੀ ਜਾਣਦਾ ਸੁਖਰਾਜ ਜੀ, ਪਰ ਸਾਹਮਣੇ ਟੱਕਰ ਕਹਿੰਦੇ ਸ਼ੀਲੂ ਬਲਹਾਰੇ ਦੇ ਨਾਲ ਹੋਈ ਹੈ। ਓਏ ਅੱਜ ਕਹਿੰਦੇ ਰਾਏਕੋਟ ਦੇ ਵਿੱਚ ਇਲੂ ਇਲੂ ਹੋਈ ਪਈ ਹੈ ਮੇਰੇ ਮਿੱਤਰੋ, ਰਾਏਕੋਟ ਦੇ ਵਿੱਚ ਅੱਜ ਕਹਿੰਦੇ ਇਲੂ ਇਲੂ ਹੋਈ ਪਈ ਹੈ। ਉਹ ਵੇਖੋ ਕਹਿੰਦੇ ਰੇਡਰਾਂ ਦੀ, ਜਿਵੇਂ ਕਹਿੰਦੇ ਹੁੰਦੇ ਵੀ ਗਰਦ ਠਾ ਦਿੰਦਾ ਹੈ ਸ਼ੀਲੂ ਬਲਹਾਰਾ ਮੇਰੇ ਮਿੱਤਰੋ। ਹਰਿਆਣੇ ਵਾਲਾ ਪੁੱਜਿਆ ਹੋਇਆ, ਪੱਪੀ ਗੋਬਿੰਦਗੜੀਆ ਵੱਡੇ ਮਾਨ ਕਰਦਾ ਹੈ, ਪਰ ਸਾਹਮਣੇ ਕਹਿੰਦੇ ਭੂਰੀ ਛੰਨਾ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆੜਤੀਆਂ ਦੇ ਸਰਾਣੇ ਵਰਗਾ ਸਰੀਰ ਹੈ, ਸਰੀਰ ਵੇਖ ਕੇ ਭੁੱਖ ਲਹਿੰਦੀ ਹੈ। ਉਹ ਵੇਖੋ ਮੇਰੇ ਮਿੱਤਰੋ ਕਿ ਦੇਖ ਕੇ ਸਰੀਰ ਯਾਰੋ ਭੁੱਖ ਲਹਿੰਦੀ ਭੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਣੀ ਮੂਰੀ। ਦੌੜ ਲਾਈ ਹੋ ਨਹਿਰ ਦੇ ਕਿਨਾਰੇ ਤੇ ਨਾਲੇ ਡੰਡ ਕੱਢੇ ਹੋਣਗੇ ਯਾਰੋ ਖੇਡ ਕੇ ਕਬੱਡੀ। ਇਹਨੇ ਪਿੰਡ ਪਿੰਡ ਝੰਡੇ ਕੱਢਿਆ, ਇਹਨੇ ਝੰਡੇ ਕੈਨੇਡਾ ਦੇ ਵਿੱਚ ਵੀ ਕੱਢਿਆ, ਵਰਲਡ ਕੱਪਾਂ ਦਾ ਵੀ ਵੈਸਟ ਰਿਹਾ, ਪਰ ਸਾਹਮਣੇ ਬਾਗੀ ਮੇਰੇ ਮਿੱਤਰੋ ਕਬੱਡੀ ਪਾ ਕੇ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਇਹ ਰਸੂਲਪੁਰ ਦੀ ਧਰਤੀ ਦਾ ਬਾਗੀ।
ਸਾਢੇ ਅੱਠ ਤੇ ਨੌ ਨੰਬਰ, ਮੈਚ ਬਿਲਕੁਲ ਬਰਾਬਰੀ ਤੇ ਚੱਲਦਾ ਹੈ। ਸਾਢੇ ਅੱਠ ਤੇ ਨੌ ਨੰਬਰ। ਲਓ ਬਬਰਾ ਠੀਕਰੀ ਵਾਲੇ ਦਾ ਮਾਲਵਾ ਕਬੱਡੀ ਕੱਪ ਨਿਊਜ਼ੀਲੈਂਡ ਲਈ ਕਹਿੰਦੇ ਮੁੰਡਾ ਬੱਲੇ ਬੱਲੇ ਕਰਾਉਂਦਾ, ਕਦੇ ਨਿਊਜ਼ੀਲੈਂਡ ਦੇ ਹੈਮਿਲਟਨ ਦੇ ਵਿੱਚ, ਕਦੇ ਆਕਲੈਂਡ ਦੇ ਵਿੱਚ, ਪਰ ਸਾਹਮਣੇ ਪਈ ਹੋਈ ਰੇਡ। ਹਲਕੇ ਸੰਘਰਸ਼ ਤੋਂ ਬਾਅਦ ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਬਹੁਤ ਵਧੀਆ ਮੁਕਾਬਲੇ ਖੇਡੇ ਜਾ ਰਹੇ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਦੋਨੇ ਟੀਮਾਂ ਤਿਆਰੀ ਕਰ ਲੈਣ। ਨੈਕਸਟ ਮੈਚ ਦੀਆਂ ਟੀਮਾਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਹੈ, ਸੁਰਖਪੁਰ ਤੇ ਭੋਲਣ, ਦਿੜਬਾ ਮੰਡੀ ਤੇ ਰਮਾਣਾ ਅਜੀਤ ਸਿੰਘ, ਇਹ ਚਾਰੋਂ ਟੀਮਾਂ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਆਓ ਨੰਬਰ ਦੀ ਰੇਡ ਤੇ ਮੁਕਾਬਲਾ ਸ਼ੀਲੂ ਦੇ ਨਾਲ, ਨੰਬਰ ਤੇ ਸ਼ੀਲੂ, ਟੱਕਰ ਸਿਰੇ ਦੀ ਹੈ। ਦੁਨੀਆ ਨੇ ਨਿਗਾਹਾਂ ਕੱਢੀਆਂ ਹੋਈਆਂ, ਕੈਮਰੇ ਫੋਕਸ ਹੈ, ਲੱਗਾ ਹੋਇਆ ਜ਼ੋਰ। ਕਬੱਡੀ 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 ਹਮਿਆਂ ਦੇ ਲਾਗੇ ਆਓ ਨਹੀਂ ਹੋ ਰੀਸੈ, ਨਹੀਂ ਹੋ ਰੀਸੈ, ਨਹੀਂ ਹੋ ਰੀਸੈ। ਆਓ ਵਾਹ ਓਏ ਜਿਉਣ ਜੋਗਿਆ। ਨੰਬਰ ਤੇ ਸ਼ੀਲੂ, ਨੰਬਰ ਤੇ ਵਾਹ ਓਏ ਲੰਬੜ ਹੈ। ਇਹ ਕਰੀ ਤਾੜੀਆਂ ਹੋਰ ਮਾਰੋ ਯਾਰ ਜ਼ੋਰਦਾਰ।
ਲੋ ਜ਼ੋਰਦਾਰ ਤਾੜੀਆਂ ਮਾਰਦੇ ਮੇਰੇ ਮਿੱਤਰੋ। ਸੰਧੂ ਬ੍ਰਦਰ ਜੀ ਪੁੱਜੇ ਹੋਏ ਨੇ, ਬਿੱਲਾ ਲਲ ਤੋਂ ਮਨੀ ਕਰੋੜ ਜੀ ਪੁੱਜੇ ਹੋਏ ਨੇ, ਸੁਖਰਾਜ ਰੋਡੇ, ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਦੱਦਾ ਉਰ ਸਾਹਿਬ ਉੱਪਰੋਂ ਕਮਾਂਡ ਸਾਹਮਣੇ ਬੈਠੇ ਐ। ਸਾਹਮਣੇ ਭੂਰੀ ਕਬੱਡੀ ਪਾਉਣ ਦੇ ਲਈ ਫਿਰ ਵਾਧਾ ਹੋਇਆ। ਲਈ ਸੁਖਰਾਜ ਜੀ, ਕਰਿਓ ਗੱਲ।
ਇਹ ਪਈ ਹੋਈ ਰੇਡ, ਮੁਕਾਬਲਾ ਸੱਤ ਲੋਕ ਖੁੱਬੇ ਪਏ ਐ। ਆ ਮੈਚ ਦੀਆਂ ਵੀ ਗੱਲਾਂ ਹੋਣੀਆਂ ਵੀ ਰਾਏਕੋਟ ਦੇ ਵਿੱਚ ਰਸੂਲਪੁਰ ਦੀ ਟੀਮ ਆਈ, ਨਵੇਂ ਮੁੰਡੇ ਸੀਗੇ ਤੇ ਜ਼ਬਰਦਸਤ ਕਹਿੰਦੇ ਮੁਕਾਬਲਾ ਕੀਤਾ ਉਹਨਾਂ ਨੇ, ਛੰਨਾ ਦੀ ਟੀਮ ਦੇ ਨਾਲ ਜ਼ਬਰਦਸਤ ਟੱਕਰ ਦਿੱਤੀ। ਲਓ ਸਾਹਮਣੇ ਕਬੱਡੀ ਪੈ ਰਹੀ ਹੈ, ਰੇਡਾਂ ਪੈ ਰਹੀਆਂ, ਜੱਫੇ ਲੱਗਦੇ, ਦੁਨੀਆ ਆਨੰਦ ਮਾਣਦੀ ਹੈ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ। ਇੱਥੇ ਰੱਖ, ਇੱਥੇ ਰੱਖ। ਵਾਹ ਸੋਹਣਿਆ, ਇਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾ ਨਾਲ, ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ। ਹੱਥ ਲਾ ਕੇ ਧਾਵੀ ਯਾਰੂ ਪਾਲਾਂ ਵਿੱਚ ਜਾਫੀਆਂ ਨੂੰ। ਆਓ ਗਿਆ, ਆਓ ਗਿਆ, ਆਓ ਗਿਆ।
ਹੋ ਗਿਆ, ਹੋ ਗਿਆ। ਐਨ ਕਹਿੰਦੇ ਦੁਨੀਆ ਨੱਚ ਉੱਠੀ ਹੈ ਮੇਰੇ ਮਿੱਤਰੋ। ਹਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਅੱਧੇ ਨੰਬਰ ਦਾ ਫਰਕ ਹੈ ਮੇਰੇ ਵੀਰੋ, ਤੇ ਨਵੇਂ ਮੁੰਡੇ ਕਹਿੰਦੇ ਕਿਤੇ ਪਾਸਾ ਨਾ ਪਲਟ ਦੇਣ ਕਿ ਗੋਗੋ ਮੀਕ ਤੇ ਪਾਲਾ ਪਾਸਾ ਪਲਟਣ ਮੈਚਾਂ ਦਾ। ਉਹ ਬਾਬਰਾ ਠੀਕਰੀਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਜਿਹੜਾ ਮੁੰਡਾ ਪਹਿਲਾ ਨੰਬਰ ਲੈ ਕੇ ਗਿਆ, ਸਿਮਰ ਸਿੱਧੂ ਵੱਲੋਂ ਇੱਕ ਹਜ਼ਾਰ ਰੁਪਇਆ ਸੁਣਾਉਣ ਦੇ ਲਈ ਪੁੱਜਦਾ ਕਰ ਰਹੇ ਨੇ ਸਾਡੇ ਵੀਰ ਸਿਮਰ ਸਿੱਧੂ, ਅਮਰ ਸਿੱਧੂ। ਇਹ ਬਾਗੀ ਹੈ ਜੀ ਅਮਨ ਜੀ, ਇਹ ਬਾਗੀ ਹੈ ਚੋਬਰ ਰਸੂਲਪੁਰ ਦੀ ਧਰਤੀ ਦਾ, ਖੱਬਾ ਗਜੁਲਫਾ ਵਾਲਾ।
ਬਾਗੀ ਨੇ ਕਬੱਡੀ ਪਾਈ ਹੈ। ਬਾਗੀ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਮੈਚ ਕਹਿੰਦੇ ਫਸਿਆ ਪਿਆ ਆ। ਰਸੂਲਪੁਰ ਵਾਲੇ ਮੁੰਡਿਆਂ ਨੇ ਗੱਲ ਬਣਾਦੀ ਹੈ। ਬਾਗੀ ਦੀ ਰੇਡ ਚਾਰਾਂ ਦੇ ਵਿੱਚੋਂ ਕੌਣ? ਆਓ ਬਾਗੀ ਦੇ ਮਨੀਸ਼। ਆਓ ਵਾਹ ਓਏ ਬਾਗੀ ਦੇ ਰੀਸੈ, ਕੀ ਬਾਤ ਹੈ।
ਲੋ ਗਿਆਰਾਂ ਸੌ ਕਹਿੰਦੇ ਇਸ ਚੋਬਰ ਦੇ ਖਾਤੇ ਦੇ ਵਿੱਚ ਪਾ ਦਿਓ। ਸਿਮਰ ਸਿੱਧੂ ਹੁਣਾ ਵਾਲਾ ਤੇ ਨਾਲ ਅਮਨ ਸਿੱਧੂ ਡਾਇਮੰਡ ਗਰੁੱਪ ਮੇਰੇ ਮਿੱਤਰੋ। ਪਰ ਸਾਹਮਣੇ ਕਬੱਡੀ ਕਹਿੰਦੇ ਭੂਰੀ ਛੰਨਾ ਵਾਲਾ ਫਿਰ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰਲੇ ਪਾਸੇ ਉਹ ਟੱਕਰ ਨੰਬਰ ਦੇ ਨਾਲ ਹੈ ਤੇ ਨੰਬਰ ਇਸ ਵੇਲੇ ਕਹਿੰਦੇ ਭੂਰੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਮੈਚ ਸਮਾਪਤ। ਲੈ ਵੀ ਦਰਸ਼ਕ ਵੀਰੋ, ਜਿੱਤ ਹਾਰ ਵੱਖਰੀ।